ਕੰਨ ਜਿੰਨੇ ਮਰਜ਼ੀ ਤੇਜ਼ ਹੋਣ ਕਿਸੇ ਦੇ, ਜਿੰਨੇ ਮਰਜ਼ੀ ਤੇਜ਼ ਹੋਣ, ਜਿੰਨੀ ਮਰਜ਼ੀ ਇਹਨਾਂ ਦੀ ਸੁਣਨ ਸ਼ਕਤੀ ਤੇਜ਼ ਹੋਵੇ, ਕੀੜੀ ਦੇ ਗੀਤ ਨਹੀਂ ਸੁਣ ਸਕਦੇ। ਕਈ ਘਰਾਂ ਦੇ ਵਿੱਚ ਮਾੜੀ ਮੋਟੀ ਵੀ ਗੱਲਬਾਤ ਹੋ ਜਾਏ, ਬਸ ਆਂਢ ਗੁਆਂਢ ਨੂੰ ਦੱਸ ਦੇਣਾ, ਰਿਸ਼ਤੇਦਾਰਾਂ ਨੂੰ ਫੋਨ ਘੁਮਾ ਦੇਣੇ, ਯਾਰਾਂ ਦੋਸਤਾਂ ਨੂੰ ਦੱਸ ਦੇਣਾ। ਉਹ ਨਿੱਕੀ ਜਿਹੀ ਗੱਲ ਸੀ, ਉਹ ਐਡਾ ਪਹਾੜ ਬਣ ਜਾਂਦੀ ਫਿਰ। ਉਹ ਖੜ੍ਹੇ ਖੜ੍ਹੇ ਹੀ ਸੋਲਵ ਹੋ ਸਕਦੀ ਸੀ, ਬੈਠਣ ਦੀ ਵੀ ਨਹੀਂ ਲੋੜ ਪੈਣੀ ਸੀਗੀ ਚਾਰ ਬੰਦਿਆਂ 'ਚ। ਉਹ ਖੜ੍ਹੇ ਖੜ੍ਹੇ ਚਾਹ ਚੂ ਬਣਾਉਂਦੇ ਹੀ ਉਹ ਸੋਲਵ ਹੋ ਜਾਣੀ ਸੀ। ਜਦੋਂ ਗੱਲ ਬਾਹਰ ਨਿਕਲ ਗਈ, ਫਿਰ ਹੱਥੋਂ ਨਿਕਲ ਗਈ। ਕੰਨ ਜਿੰਨੇ ਮਰਜ਼ੀ ਤੇਜ਼ ਹੋਣ, ਪਰ ਕੀੜੀ ਦੇ ਗੀਤ ਨਹੀਂ ਸੁਣ ਸਕਦੇ। ਕੋਸ਼ਿਸ਼ ਕਰਿਆ ਕਰੀਏ ਘਰ ਦੀਆਂ ਗੱਲਾਂ ਨੂੰ ਘਰ 'ਚ ਹੀ ਰੱਖੀਏ, ਬਾਹਰ ਨਾ ਦੱਸੀਏ। ਹਰ ਘਰ 'ਚ ਪ੍ਰੋਬਲਮ ਹੁੰਦੀ ਆ ਛੋਟੀ ਮੋਟੀ, ਪਰ ਉਹ ਬਹੁਤ ਵੱਡੀ ਉਦੋਂ ਬਣ ਜਾਂਦੀ ਹੈ ਜਦੋਂ ਚਾਰ ਦੀਵਾਰੀ ਤੋਂ ਬਾਹਰ ਨਿਕਲ ਜਾਂਦੀ ਆ। ਅੰਦਰ ਰੱਖੀਏ, ਅੰਦਰ। ਰੱਬ ਰਾਖਾ।